ਪੰਜਾਬ ਦੇ ਵਿੱਚ ਦੇਰ ਰਾਤ ਵੱਡਾ ਹਾਦਸਾ ਵਾਪਰਦਾ ਹੈ, ਜਿੱਥੇ ਐਲਪੀਜੀ ਗੈਸ ਟੈਂਕਰ ਜਿਹੜਾ ਹੈ ਉਹ ਬਲਾਸਟ ਹੋ ਜਾਂਦਾ ਹੈ। ਧਮਾਕੇ ਦੀ ਇੰਨੀ ਜ਼ਬਰਦਸਤ ਆਵਾਜ਼ ਆਉਂਦੀ ਹੈ ਕਿ ਜੋ ਦੁਕਾਨਾਂ ਹੁੰਦੀਆਂ ਨੇ, ਘਰ ਹੁੰਦੇ ਨੇ, ਉਹ ਇਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਮੰਦਭਾਗੀ ਗੱਲ ਹੈ ਕਿ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 30 ਤੋਂ ਵੱਧ ਲੋਕ ਜਿਹੜੇ ਨੇ ਇਸ ਵੇਲੇ ਹਸਪਤਾਲਾਂ ਦੇ ਵਿੱਚ ਜ਼ੇਰੇ ਇਲਾਜ ਨੇ। ਦੇਰ ਰਾਤ ਇਹ ਪੂਰੀ ਘਟਨਾ ਵਾਪਰਦੀ ਹੈ, ਜਿੱਥੇ hoshiarpur ਦੇ ਵਿੱਚ ਐਲਪੀਜੀ ਗੈਸ ਟੈਂਕਰ ਹੁੰਦਾ ਹੈ, ਉਸ ਦੇ ਵਿੱਚ ਇੱਕ ਵਾਹਨ ਆ ਕੇ ਟਕਰਾਉਂਦਾ ਹੈ, ਜਿਸ ਤੋਂ ਬਾਅਦ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਧਮਾਕੇ ਦੀ ਆਵਾਜ਼ ਦੇ ਨਾਲ ਪੂਰਾ ਇਲਾਕਾ ਕੰਬ ਜਾਂਦਾ ਹੈ। ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਤਬਾਹੀ ਦਾ ਮੰਜ਼ਰ ਜੋ ਸਾਹਮਣੇ ਆਇਆ ਹੈ, ਉਸ ਨੂੰ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਰੌਂਗਟੇ ਖੜੇ ਕਰਨ ਵਾਲੀਆਂ ਇਹ ਤਸਵੀਰਾਂ ਨੇ, ਜਿੱਥੇ ਲੋਕਾਂ ਦੇ ਘਰਾਂ ਦੇ ਅੰਦਰ ਸਾਰਾ ਸਮਾਨ ਤਹਿਸ ਨਹਿਸ ਹੋ ਚੁੱਕਾ ਹੈ, ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ। ਜੋ ਇਸ ਸੜਕ ਤੇ ਦੁਕਾਨਾਂ ਸੀ, ਉਹ ਵੀ ਇਸ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀਆਂ ਨੇ। ਮੰਦਭਾਗੀ ਖਬਰ ਹੈ, ਵੱਡਾ ਹਾਦਸਾ ਪੰਜਾਬ ਦੇ ਵਿੱਚ ਵਾਪਰਿਆ ਹੈ। ਸਿੱਧਾ ਤਸਵੀਰਾਂ ਦਾ ਰੁਖ ਕਰਦੇ ਹਾਂ। ਸਵੇਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰਾਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ। ਇਸ ਤੋਂ ਇਲਾਵਾ ਜੋ ਘਰਾਂ ਦੇ ਵਿੱਚ ਵਾਹਨ ਸੀਗੇ, ਉਹ ਸੜ ਕੇ ਸੁਆਹ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇਸ ਘਰਾਂ ਦੇ ਵਿੱਚ ਹੀ ਲੋਕ ਸੁੱਤੇ ਪਏ ਸੀਗੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਆਖਰ ਹੋ ਕੀ ਗਿਆ। ਤਾਂ hoshiarpur ਜਲੰਧਰ ਨੈਸ਼ਨਲ ਹਾਈਵੇ ਦੇ ਕੋਲ ਇਹ ਪੂਰਾ ਹਾਦਸਾ ਵਾਪਰਦਾ ਹੈ। hoshiarpur ਦੇ ਮੰਡਿਆਲਾ ਅੱਡਾ ਇਲਾਕੇ ਦੇ ਵਿੱਚ ਇਹ ਜੋ ਹਾਦਸਾ ਵਾਪਰਦਾ ਹੈ ਤੇ ਇਸੇ ਦਰਮਿਆਨ ਜੋ ਤਸਵੀਰਾਂ ਨੇ, ਤੁਸੀਂ ਜ਼ਰਾ ਦੇਖੋ ਕਿੰਨੀ ਭਿਆਨਕ ਇਹ ਤਸਵੀਰਾਂ ਨੇ। ਆਲੇ ਦੁਆਲੇ ਦੇ ਇਲਾਕੇ ਦਾ ਹਾਲ ਕੀ ਹੋ ਚੁੱਕਾ ਹੈ। ਤੁਹਾਨੂੰ ਯਾਦ ਹੋਏਗਾ ਜਿਸ ਤਰੀਕੇ ਦੇ ਨਾਲ ਜੈਪੁਰ ਦੇ ਵਿੱਚ ਇਸੇ ਤਰੀਕੇ ਦਾ ਹਾਦਸਾ ਵਾਪਰਿਆ ਸੀ, ਜਿੱਥੇ ਐਲਪੀਜੀ ਟੈਂਕਰ ਬਲਾਸਟ ਹੋਇਆ ਸੀ, ਉਸ ਵੇਲੇ ਕਈ ਲੋਕਾਂ ਦੀ ਮੌਤ ਹੋ ਗਈ ਸੀ। ਉਹ ਤਸਵੀਰਾਂ ਜਿਹੜੀਆਂ ਸੀ ਉਹ ਸਭ ਨੂੰ ਡਰਾਉਣ ਵਾਲੀਆਂ ਸੀ ਤੇ ਪੰਜਾਬ ਦੇ ਵਿੱਚ ਵੀ ਇੱਕ ਹਾਦਸਾ ਵਾਪਰਿਆ ਹੈ, ਜਿੱਥੇ ਐਲਪੀਜੀ ਟੈਂਕਰ ਬਲਾਸਟ ਹੁੰਦਾ ਹੈ। ਬਲਾਸਟ ਹੋਣ ਤੋਂ ਬਾਅਦ ਜੋ ਹੁਣ ਹਾਲਾਤ ਨੇ, ਰਾਤ ਤੋਂ ਲੈ ਕੇ ਸਵੇਰ ਤੱਕ ਜੋ ਹਾਲਾਤ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਤੇ ਰਾਖ ਦੀ ਚੱਦਰ ਵਿਛੀ ਹੋਈ ਹੈ। ਹਰ ਪਾਸੇ ਕਾਲਖ ਹੀ ਕਾਲਖ ਨਜ਼ਰ ਆ ਰਹੀ ਹੈ। ਲੋਕ ਇਕੱਠੇ ਹੋਏ ਨੇ, ਕਿਉਂਕਿ ਰਾਤ ਵੇਲੇ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਲੋਕਾਂ ਦੇ ਵਿੱਚ ਅਫੜਾ ਦਫੜੀ ਮਚ ਜਾਂਦੀ ਹੈ। ਲੋਕ ਚੀਕਦੇ ਨੇ, ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੈ। ਦਰਦ ਦੇ ਨਾਲ ਲੋਕੀ ਤੜਫ ਰਹੇ ਸੀ। ਕੁਝ ਲੋਕਾਂ ਨੂੰ ਸਮਝ ਹੀ ਨਹੀਂ ਆਇਆ ਕਿ ਆਖਰ ਹੋ ਕੀ ਗਿਆ, ਕਿਉਂਕਿ ਅਚਾਨਕ ਘਰਾਂ ਤੋਂ ਬਾਹਰ ਨਿਕਲਦੇ ਨੇ, ਧਮਾਕੇ ਦੀ ਆਵਾਜ਼ ਸੁਣਦੇ ਨੇ ਤੇ ਅੱਗ ਦਾ ਸੇਕ ਇੰਨਾ ਜ਼ਿਆਦਾ ਹੁੰਦਾ ਹੈ ਕਿ ਲੋਕ ਇਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਤਾਂ hoshiarpur ਦੇ ਵਿੱਚ ਰਾਤ ਨੂੰ ਇਹ ਹਾਦਸਾ ਵਾਪਰਦਾ ਹੈ। ਕਿਸ ਤਰੀਕੇ ਦੀਆਂ ਇਹ ਤਸਵੀਰਾਂ ਨੇ, ਤੁਸੀਂ ਜ਼ਰਾ ਗੌਰ ਦੇ ਨਾਲ ਦੇਖੋ। ਇਹੀ ਉਹ ਟੈਂਕਰ ਹੈ ਜਿਸ ਦੇ ਨਾਲ ਬਲਾਸਟ ਹੁੰਦਾ ਹੈ। ਐਲਪੀਜੀ ਗੈਸ ਟੈਂਕਰ ਸੀਗਾ ਜੋ ਬਲਾਸਟ ਹੁੰਦਾ ਹੈ, ਇੱਕ ਗੱਡੀ ਇਸ ਦੇ ਵਿੱਚ ਆ ਕੇ ਟਕਰਾਉਂਦੀ ਹੈ, ਜਿਸ ਤੋਂ ਬਾਅਦ ਤਬਾਹੀ ਦਾ ਮੰਜ਼ਰ ਹਰ ਪਾਸੇ ਵੇਖਣ ਨੂੰ ਮਿਲਦਾ ਹੈ। ਦੱਸਿਆ ਜਾ ਰਿਹਾ ਕਿ ਅੱਗ ਇੰਨੀ ਤੇਜ਼ੀ ਦੇ ਨਾਲ ਭੜਕਦੀ ਹੈ, ਅੱਗ ਦੀ ਲਪੇਟ ਦੇ ਵਿੱਚ ਆਲੇ ਦੁਆਲੇ ਦਾ ਪੂਰਾ ਇਲਾਕਾ ਆ ਜਾਂਦਾ ਹੈ। ਘਰਾਂ ਦੇ ਵਿੱਚ ਜੋ ਲੋਕ ਸੋ ਰਹੇ ਸੀ ਉਹ ਝੁਲਸ ਜਾਂਦੇ ਨੇ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ, ਐਂਬੂਲੈਂਸ ਪਹੁੰਚਦੀਆਂ ਨੇ, ਜਿੱਥੇ ਲੋਕਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਪਰ ਹਸਪਤਾਲਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਬੈੱਡ ਭਰੇ ਹੋਏ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਹ ਦੋ ਤਸਵੀਰਾਂ, ਇੱਕ ਰਾਤ ਵੇਲੇ ਦੀਆਂ ਤਸਵੀਰਾਂ ਨੇ, ਇੱਕ ਸਵੇਰ ਵੇਲੇ ਦੀਆਂ ਤਸਵੀਰਾਂ ਨੇ। ਜਿਸ ਤਰੀਕੇ ਦੇ ਨਾਲ ਰਾਤ ਅੱਗ ਦਾ ਤਾਂਡਵ ਦੇਖਣ ਨੂੰ ਮਿਲ ਰਿਹਾ, ਸਵੇਰ ਦੀਆਂ ਉਹ ਤਸਵੀਰਾਂ ਉਸ ਦੀ ਜਿਹੜੀ ਆ ਹਕੀਕਤ ਬਿਆਨ ਕਰ ਰਹੀਆਂ ਨੇ ਕਿ ਲੋਕਾਂ ਦੇ ਘਰਾਂ ਦਾ ਕਿੰਨਾ ਨੁਕਸਾਨ ਹੋ ਚੁੱਕਾ ਹੈ, ਦੁਕਾਨਾਂ ਜਿਹੜੀਆਂ ਨੇ ਉਹ ਸੜ ਕੇ ਸੁਆਹ ਹੋ ਚੁੱਕੀਆਂ ਨੇ। ਤਾਂ ਪੰਜਾਬ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ, ਰਾਤ ਵੇਲੇ ਹਾਦਸਾ ਵਾਪਰਿਆ ਸੀ। ਜਿਸ ਤਰੀਕੇ ਦੇ ਨਾਲ ਲੋਕ ਤੜਫ ਰਹੇ ਸੀਗੇ ਕਿਉਂਕਿ ਕਿਸੇ ਨੂੰ ਸਮਝ ਹੀ ਨਹੀਂ ਆਇਆ, ਲੋਕ ਆਪਣੇ ਘਰਾਂ ਦੇ ਵਿੱਚ ਆਰਾਮ ਦੇ ਨਾਲ ਸੋ ਰਹੇ ਸੀ ਤੇ ਇਸੇ ਦਰਮਿਆਨ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਸਭ ਤਹਿਸ ਨਹਿਸ ਹੋ ਜਾਂਦਾ ਹੈ, ਘਰ ਸੜ ਕੇ ਸੁਆਹ ਹੋ ਚੁੱਕੇ ਨੇ। ਲੋਕ ਦਰਦ ਦੇ ਨਾਲ ਹਸਪਤਾਲਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੜਫ ਰਹੇ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਰਾਤ ਵੇਲੇ ਹਸਪਤਾਲ ਜਿਹੜੇ ਨੇ ਭਰ ਜਾਂਦੇ ਨੇ। ਤਾਂ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਪ੍ਰਭਮੀਤ ਜੁੜ ਚੁੱਕੇ ਨੇ। ਪ੍ਰਭਮੀਤ, ਇਸ ਵੇਲੇ ਹਾਲਾਤ ਕੀ ਨੇ?
ਦੇਖੋ ਦੀਪਾਂਸ਼ੂ, ਇਸ ਵੇਲੇ ਮੌਕੇ ਤੇ ਜਿਹੜਾ ਹੈ ਕਿ ਉਹ ਤਬਾਹੀ ਤੋਂ ਘੱਟ ਦਾ ਜਿਹੜਾ ਕਿ ਮੰਜ਼ਰ ਨਹੀਂ ਹੈ। ਦੁਕਾਨਾਂ ਜਿਹੜੀਆਂ ਨੇ ਉਹ ਬੰਦ ਸੀਗੀਆਂ, ਉਹਨਾਂ ਦੇ ਅੰਦਰ ਸਮਾਨ ਪਿਆ ਸੀ। ਧਮਾਕਾ ਇੰਨਾ ਜ਼ਬਰਦਸਤ ਹੋਇਆ, ਛੱਤਾਂ ਡਿੱਗ ਪਈਆਂ, ਕੰਧਾਂ ਡਿੱਗ ਪਈਆਂ ਨੇ। ਜਾਨੀ ਨੁਕਸਾਨ ਤਾਂ ਜਿਹੜਾ ਹੋਇਆ, ਵੱਡੇ ਪੱਧਰ ਤੇ ਲੋਕਾਂ ਨੂੰ ਆਰਥਿਕ ਪੱਖੋਂ ਜਿਹੜੀ ਹੈ ਕਿ ਢਾਹ ਲੱਗਣੀ ਸ਼ੁਰੂ ਹੋਈ ਹੈ। ਕਿ ਇਸ ਵਕਤ ਮੈਂ ਜਿਸ ਜਗ੍ਹਾ ਤੇ ਖੜਾ, ਕੁਝ ਦੇਰ ਬਾਅਦ ਅਸੀਂ ਸ਼ਾਰਟਸ ਵੀ PTC news ਤੇ ਦਿਖਾਵਾਂਗੇ ਕਿ ਬਿਲਕੁਲ ਤੁਸੀਂ ਸਾਹਮਣੇ 50 ਤੋਂ 100 ਮੀਟਰ ਦੇ ਵਿੱਚ ਦਾਇਰੇ 'ਚ ਦੇਖ ਸਕਦੇ ਹੋ, ਜਿਹੜੀਆਂ ਘਰਾਂ ਦੇ ਉੱਤੇ ਟੈਂਕੀਆਂ ਲੱਗੀਆਂ ਹੁੰਦੀਆਂ ਪਲਾਸਟਿਕ ਦੀਆਂ, ਉਹ ਤੱਕ ਪਿਘਲ ਗਈਆਂ ਨੇ। ਜਿਹੜਾ ਵਿਚਾਰਾ ਕੋਈ ਮੰਜੇ ਤੇ ਸੁੱਤਾ ਸੀ, ਉਹ ਸੁੱਤਾ ਹੀ ਰਹਿ ਗਿਆ। ਜਿਸ ਤਰੀਕੇ ਦੇ ਨਾਲ ਲੋਕ ਹੁਣ ਨਿਕਲ ਕੇ ਸਾਹਮਣੇ ਆ ਰਹੇ ਨੇ, ਕਿਉਂਕਿ ਰਾਤ ਦਾ ਸਮਾਂ ਸੀਗਾ, ਲੋਕੀ ਬਚਾਅ ਕਾਰਜ 'ਚ ਲੱਗੇ ਸੀਗੇ ਤੇ ਉਹ ਦੱਸਦੇ ਪਏ ਨੇ ਕਈਆਂ ਨੂੰ ਅਸੀਂ ਕੱਢਿਆ ਤੇ ਹੱਥ ਵਿੱਚ ਸਿਰਫ ਤੇ ਸਿਰਫ ਹੱਡੀਆਂ ਹੀ ਸਾਡੇ ਆਈਆਂ ਨੇ। ਇਸ ਵਕਤ ਵੀ ਮੈਂ ਜਿਹੜੀ ਥਾਂ ਤੇ ਖੜਾ ਵਾਂ ਕਿ ਉੱਥੇ ਵੀ ਇਸ ਵਕਤ ਤਬਾਹੀ ਦਾ ਮੰਜ਼ਰ ਹੈ। ਦੁਕਾਨਾਂ ਦੇ ਅੰਦਰ ਪਿਆ ਸਮਾਨ, ਸੀਮਟ ਦੀਆਂ ਬੋਰੀਆਂ ਧਮਾਕੇ ਦੇ ਨਾਲ ਆਪਣੇ ਆਪ ਹੀ ਜਿਹੜਾ ਕਿ ਉਹ ਖੁੱਲ ਗਈਆਂ, ਕਿ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਗਰਾਊਂਡ ਤੇ ਹਾਲਾਤ ਕੀ ਨੇ। ਪਰ ਇਸ ਵੇਲੇ ਦੀ ਮੈਂ ਸਭ ਤੋਂ ਵੱਡੀ ਅਪਡੇਟ ਵੀ ਇਹ ਦੇ ਦਿਆਂ ਕਿ ਦੀਪਾਂਸ਼ੂ, ਕਿ ਠੀਕ ਹੈ ਹਾਦਸਾ ਹੋ ਗਿਆ, ਜਿਸ ਤਰੀਕੇ ਨਾਲ ਵਾਪਰਿਆ ਵਾ, ਜਾਂਚ ਚੱਲਦੀ ਪਈ ਹੈ, ਪਰ ਲੋਕ ਹੁਣ ਇਕੱਠੇ ਹੋਣਾ ਸ਼ੁਰੂ ਹੋ ਗਏ ਨੇ, ਧਰਨਾ ਲਗਾਉਣ ਲੱਗੇ ਨੇ ਕਿ ਅਸਲ ਦੇ ਵਿੱਚ ਜਿਸ ਪਾਸੇ ਟੈਂਕਰ ਜਾ ਰਿਹਾ ਸੀ ਉਹਦਾ ਕੰਮ ਕੀ ਹੈ, ਕਿਉਂਕਿ ਰਾਤ ਨੂੰ ਵੀ ਦੱਬੀ ਜ਼ਬਾਨ ਤੇ ਕੁਝ ਲੋਕਾਂ ਨੇ ਕੈਮਰੇ ਦੇ ਮੂਹਰੇ ਗੱਲ ਆਖ ਦਿੱਤੀ ਸੀ ਕਿ ਇਸ ਟੈਂਕਰਾਂ ਦੇ ਵਿੱਚੋਂ ਕਈ ਸਾਲਾਂ ਤੋਂ ਤੇਲ ਚੋਰੀ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਪਤਾ ਹੈ, ਪੁਲਿਸ ਨੂੰ ਪਤਾ ਹੈ। ਅੱਜ ਐਡੀ ਵੱਡੀ ਜਿਹੜੀ ਅਣਗਹਿਲੀ ਦੇ ਕਰਕੇ ਜਿਹੜਾ ਸਮੇਂ ਸਿਰ ਕਿਸੇ ਨੇ ਇਹਦੇ ਉੱਤੇ ਜਿਹੜਾ ਕਿ ਸੰਗਿਆਨ ਨਹੀਂ ਲਿਆ ਤੇ ਅੱਜ ਹਾਦਸਾ ਐਡਾ ਵੱਡਾ ਵਾਪਰਿਆ ਤੇ ਸਾਨੂੰ ਇਹ ਚੀਜ਼ਾਂ ਨੂੰ ਫੇਸ ਕਰਨਾ ਪਿਆ। ਇਸ ਵਕਤ ਦੀ ਜਿਹੜੀ ਮੈਂ ਤੁਹਾਨੂੰ ਵੱਡੀ ਅਪਡੇਟ ਦੇ ਰਿਹਾ, ਜਲੰਧਰ hoshiarpur ਹਾਈਵੇ ਜਿਹੜਾ ਕਿ ਜਾਮ ਕਰ ਦਿੱਤਾ ਗਿਆ ਵਾ, ਗੱਡੀਆਂ ਨਹੀਂ ਲੰਘਣ ਦਿੱਤੀਆਂ ਜਾ ਰਹੀਆਂ। ਵੇਖਣਾ ਹੋਏਗਾ ਕਿ ਹੁਣ ਆ ਕੇ ਕਿਸ ਤਰੀਕੇ ਦੇ ਨਾਲ ਪੁਲਿਸ ਕਾਰਵਾਈ ਕਰਦੀ ਹੈ ਤੇ ਲੋਕਾਂ ਨੂੰ ਸਮਝਾਉਂਦੀ ਹੈ। ਪਰ ਲੋਕਾਂ 'ਚ ਗੁੱਸਾ ਪੂਰਾ ਵਾ, ਰੋਸ ਜ਼ਿਆਦਾ ਵਾ ਕਿ ਜੋ ਸਾਡਾ ਜਾਨੀ ਨੁਕਸਾਨ ਹੈ, ਮਾਲੀ ਨੁਕਸਾਨ ਦੀ ਭਰਪਾਈ ਕੌਣ ਕਰੇਗਾ। ਇਸ ਸਮੱਸਿਆ ਦਾ ਜਿਹੜਾ
ਪ੍ਰਭਮੀਤ, ਹੁਣ ਤੱਕ ਹਾਦਸੇ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਹੈ, ਇਸ ਦੀ ਜਾਣਕਾਰੀ, ਇਸ ਦਾ ਅੰਕੜਾ ਸਾਹਮਣੇ ਆਇਆ?
ਦੇਖੋ, ਇਸ ਵਕਤ ਆਫੀਸ਼ੀਏਟਿੰਗ ਬਿਆਨ ਜਿਹੜਾ ਕੋਈ ਨਹੀਂ ਆਇਆ। ਜਿਹੜੇ ਇੱਥੇ ਦੇ ਵਸਨੀਕ ਨੇ ਆਲੇ ਦੁਆਲੇ, ਜਿਨ੍ਹਾਂ ਨੇ ਰਿਪੋਰਟ ਲਈ ਹੈ, ਖਾਸ ਤੌਰ ਤੇ ਲੋਕ, ਉਹ ਤਿੰਨ ਲੋਕਾਂ ਦੀ ਜਿਹੜੀ ਹੈ ਕਿ ਮੌਤ ਦੀ ਪੁਸ਼ਟੀ ਇੱਥੇ ਕਰਦੇ ਪਏ ਨੇ। ਦੋ ਦੀ ਜਿਹੜੀ ਹੈ ਕਿ ਰਾਤ ਨੂੰ ਹੋ ਗਈ ਸੀ ਸ਼ਾਇਦ। ਇੱਕ ਉਹਦੇ ਵਿੱਚ ਜਿਹੜਾ ਕਿ ਡਰਾਈਵਰ ਹੈ ਜੀਪ ਦਾ, ਦੂਸਰੇ ਪਾਸੇ ਜਿਹੜਾ ਇੱਕ ਦੁਕਾਨ ਹੈ ਮੈਡੀਕਲ ਵਾਲੀ, ਉਹਨਾਂ ਦੇ ਉੱਪਰ ਉਹਨਾਂ ਦੇ ਪਿਤਾ ਜੀ ਰਹਿੰਦੇ ਸੀਗੇ। ਉਹਨਾਂ ਦੇ ਹਾਲਾਂਕਿ ਬੇਟੇ ਨੇ ਮੇਰੇ ਨਾਲ ਗੱਲਬਾਤ ਕਰਦਿਆਂ ਇਹ ਪੁਸ਼ਟੀ ਕਰ ਦਿੱਤੀ ਸੀ ਕਿ ਉਹਨਾਂ ਦੇ ਪਿਤਾ ਜੀ ਇਸ ਦੁਨੀਆ 'ਚ ਨਹੀਂ ਰਹੇ। ਤੇ ਨਾਲ ਹੁਣ ਇੱਥੇ ਇੱਕ ਹੋਰ ਵੀ ਜਿਹੜੇ ਨੇ ਕਿ ਸੱਜਣ ਦੀ ਜਿਹੜੀ ਡੈਥ ਹੋਈ ਹੈ, ਉਹ ਲੋਕਾਂ ਨੇ ਜਿਹੜਾ ਕਿ ਜਾਣਕਾਰੀ ਉਹਦੇ ਦਿੱਤਾ। ਅੰਕੜਾ ਹਾਲੇ ਆਣਾ ਦੀਪਾਂਸ਼ੂ, ਜਿਹੜਾ ਕਿ ਉਹ ਅਫੀਸ਼ੀਅਲ ਵੇਟ ਉਹਦੀ ਜ਼ਰੂਰ ਕਰਾਂਗੇ, ਪਰ ਜੋ ਆਸੇ-ਪਾਸੇ ਦਾ ਤਬਾਹੀ ਦਾ ਮੰਜ਼ਰ ਹੈ, ਤਸਵੀਰਾਂ ਬਹੁਤ ਖੌਫਨਾਕ ਨੇ। ਵੇਖਣਾ ਹੋਏਗਾ ਹੁਣ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਨਾਲ ਬਿਆਨ ਸਾਹਮਣੇ ਆਉਂਦਾ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਪ੍ਰਭਮੀਤ। ਤਾਂ ਪ੍ਰਭਮੀਤ ਜੋ ਰਾਤ ਤੋਂ ਹੁਣ ਤੱਕ ਲਗਾਤਾਰ ਤਸਵੀਰਾਂ ਦਿਖਾ ਰਹੇ ਨੇ, ਰਾਤ ਵੇਲੇ ਜਿਸ ਤਰੀਕੇ ਦੇ ਨਾਲ ਧਮਾਕਾ ਹੁੰਦਾ ਹੈ, ਅੱਗ ਦਾ ਤਾਂਡਵ ਦੇਖਣ ਨੂੰ ਮਿਲਦਾ ਹੈ, ਹਰ ਪਾਸੇ ਅੱਗ ਹੀ ਅੱਗ ਦੇਖਣ ਨੂੰ ਮਿਲਦੀ ਹੈ ਤੇ ਸਵੇਰੇ ਉਹ ਅੱਗ ਦੇ ਤਾਂਡਵ ਦੀਆਂ ਇਹ ਤਸਵੀਰਾਂ ਜੋ ਸਵੇਰ ਦੀਆਂ ਤਸਵੀਰਾਂ ਨੇ ਗਵਾਹੀ ਭਰਦੀਆਂ ਨੇ ਕਿ ਕਿੰਨਾ ਭਿਆਨਕ ਇਹ ਹਾਦਸਾ ਸੀਗਾ, ਕਿਉਂਕਿ ਇਸ ਹਾਦਸੇ ਦੇ ਵਿੱਚ ਹੁਣ ਤੱਕ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਜੋ ਪੁਸ਼ਟੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾ ਰਹੀ ਹੈ ਕਿ ਕਈ ਲੋਕ ਜਿਹੜੇ ਨੇ ਝੁਲਸੇ ਨੇ, ਲੋਕਾਂ ਦੇ ਘਰਾਂ ਦੇ ਨੁਕਸਾਨ, ਜਿਹੜਾ ਦੁਕਾਨਾਂ ਦਾ ਨੁਕਸਾਨ ਹੈ, ਜਾਨੀ ਨੁਕਸਾਨ ਤੇ ਨਾਲ ਨਾਲ ਮਾਲੀ ਨੁਕਸਾਨ ਕਿੰਨਾ ਹੈ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ। ਤਾਂ hoshiarpur ਦੇ ਵਿੱਚ ਇਹ ਹਾਦਸਾ ਵਾਪਰਦਾ ਹੈ, ਜਿੱਥੇ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਹੁਣ ਜਿਹੜਾ ਹੈ ਇਹ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ, ਅਣਗਹਿਲੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਅਣਗਹਿਲੀ ਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਇਸ ਪੂਰੇ ਹਾਦਸੇ ਦੇ ਵਿੱਚ ਜ਼ਿੰਮੇਵਾਰ ਕੌਣ ਹੈ, ਜੋ ਟੈਂਕਰ ਹੈ ਉਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜੋ ਜਲੰਧਰ hoshiarpur ਹਾਈਵੇ ਹੈ ਉਸ ਨੂੰ ਫਿਲਹਾਲ ਜਿਹੜਾ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉੱਥੇ ਧਰਨਾ ਦਿੱਤਾ ਜਾ ਰਿਹਾ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਪਰ ਲੋਕਾਂ ਦੇ ਘਰਾਂ ਦਾ ਕਿੰਨਾ ਨੁਕਸਾਨ ਹੋਇਆ, ਲੋਕਾਂ ਦੇ ਦੁਕਾਨਾਂ, ਜੋ ਇੱਥੇ ਦੁਕਾਨਾਂ ਸੀਗੀਆਂ ਸੜਕ ਦੇ ਕੰਢੇ, ਉਹ ਕਿਸ ਤਰੀਕੇ ਦੇ ਨਾਲ, ਕਿਉਂਕਿ ਦੁਕਾਨਾਂ ਦੇ ਅੰਦਰ ਜੋ ਸਮਾਨ ਪਿਆ ਸੀ ਕਿਹਾ ਜਾ ਰਿਹਾ ਕਿ ਉਹ ਵੀ ਪਿਘਲ ਗਿਆ, ਜੋ ਲੋਕਾਂ ਦੇ ਘਰਾਂ ਤੇ ਛੱਤਾਂ ਤੇ ਟੈਂਕੀਆਂ ਪਈਆਂ ਸੀ ਉਹ ਵੀ ਪਿਘਲ ਚੁੱਕੀਆਂ ਨੇ, ਲੋਕਾਂ ਦੇ ਘਰਾਂ ਦੇ ਅੰਦਰ ਤੱਕ ਸੇਕ ਪਹੁੰਚਿਆ, ਲੋਕ ਸੁੱਤੇ ਪਏ ਸੀ ਤੇ ਅਚਾਨਕ ਜਦੋਂ ਉਹਨਾਂ ਦੀ ਅੱਖ ਖੁੱਲਦੀ ਹੈ ਤਾਂ ਉਹਨਾਂ ਨੂੰ ਤਪਸ਼ ਮਹਿਸੂਸ ਹੁੰਦੀ ਹੈ, ਸੇਕ ਲੱਗਦਾ ਹੈ। ਜਦੋਂ ਘਰ ਦੇ ਬਾਹਰ ਨਿਕਲਦੇ ਨੇ ਤੇ ਅੱਗ ਦੀਆਂ ਲਪਟਾਂ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀਆਂ। ਤਾਂ ਕਿਸ ਤਰੀਕੇ ਦੇ ਨਾਲ ਤਬਾਹੀ ਇਹ ਦੇਖਣ ਨੂੰ ਮਿਲ ਰਹੀ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਤਾਂ hoshiarpur ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਰਾਤ ਤੋਂ ਹੁਣ ਤੱਕ ਜੋ ਮੰਜ਼ਰ ਹੈ ਕੈਮਰਿਆਂ ਦੇ ਵਿੱਚ ਕੈਦ ਹੋਇਆ, ਜੋ ਹਸਪਤਾਲ ਦੇ ਵਿੱਚ ਲੋਕ ਨੇ ਜਿਹੜੇ ਰਾਤ ਵੇਲੇ ਜਿਨ੍ਹਾਂ ਨੂੰ ਦਾਖਲ ਕਰਵਾਇਆ ਗਿਆ ਸੀਗਾ, ਕਿਸ ਤਰੀਕੇ ਦੇ ਨਾਲ ਉਹ ਦਰਦ ਦੇ ਨਾਲ ਤੜਫ ਰਹੇ ਨੇ ਤੇ ਉਹਨਾਂ ਚਸ਼ਮਦੀਦਾਂ ਨੇ ਕੀ ਕੁਝ ਦੱਸਿਆ ਕਿ ਆਖਰ ਹੋਇਆ ਕੀ ਸੀ, ਇੱਕ ਵਾਰ ਉਹਨਾਂ ਦੇ ਜ਼ੁਬਾਨੀ ਪੂਰਾ ਮੰਜ਼ਰ ਸੁਣ ਲੈਂਦੇ ਹਾਂ।
ਉਹ ਟੈਂਕਰ ਫਟ ਗਿਆ ਗੈਸ ਵਾਲਾ ਭਾਜੀ ਸਾਡੇ ਘਰਾਂ ਦੇ ਕੋਲ।
ਅੱਛਾ ਜੀ।
ਸਾਡੇ ਸਾਰੇ ਮੰਡਿਆਲਾ ਅੱਡੇ ਨੂੰ ਅੱਗ ਲੱਗ ਗਈ ਆ ਭਾਜੀ। ਤੇ ਮੇਰਾ ਨਾਮ ਗੁਰਮੁਖ ਸਿੰਘ ਸਨ ਆਫ ਰਾਵਣ।
ਬੰਦੇ ਹੈ ਗਾਂਵ?
ਕਿੰਨੇ ਬੰਦੇ ਆ?
ਮੇਰੇ ਛੇ ਪਰਿਵਾਰ ਆ ਇੱਥੇ, ਆ ਦੇਖ ਲਓ।
ਛੇ ਘਰ, ਛੇ।
ਮੇਰੀ ਨੂੰਹ ਆ, ਮੇਰਾ ਪੁੱਤ ਆ, ਮੇਰੀ ਧੀ ਆ, ਮੇਰੀ ਘਰ ਵਾਲੀ ਆ, ਮੈਂ ਆ। ਮੇਰਾ ਸਿਰਫ ਪੁੱਤ ਬਚਿਆ ਮਾੜਾ ਜਿਹਾ, ਉਹਨੂੰ ਵੀ ਹੀਟ ਲੱਗ ਗਈ ਉਹ ਆ ਭਾਜੀ।
कितने बंदे हैं और उधर?
ਕਮ ਸੇ ਕਮ 50-60 ਆਦਮੀ ਅੱਗ ਲੱਗੀ ਉਹ ਆ, ਤੇ ਇੱਥੇ ਹੀ ਹੋਣਾ ਸਾਰੇ 50-60 ਜਣਿਆਂ ਨੇ। ਉਹ ਅਸੀਂ ਪਹਿਲਾਂ ਆ ਗਏ, ਸਾਨੂੰ ਗੱਡੀ ਲੈ ਕੇ ਆ ਗਏ ਭਾਜੀ। ਉਹ ਟੈਂਕਰਾਂ ਦੀ ਗੱਲ, ਉਧਰ ਗੈਸ ਬਲੈਕ ਹੁੰਦੀ ਆ ਭਾਜੀ। ਉਧਰ ਤਲਵੰਡੀ ਵਾਲ ਦੇ ਇਲਾਕੇ 'ਚ ਗੈਸ ਬਲੈਕ ਹੁੰਦੀ ਆ, ਉਧਰ ਟੈਂਕਰ ਲੈ ਕੇ ਚੱਲਿਆ ਸੀਗਾ ਉਹ ਗੈਸ ਦਾ ਭਰਿਆ ਹੋਇਆ।
ਬਲੈਕ ਬਲੈਕ ਕਰਨ ਲੱਗਾ ਸੀ।
ਬਲੈਕ ਕਰਨ ਲੱਗਾ ਸੀ ਉਹ ਡਰਾਈਵਰ। ਉੱਥੇ ਮੋਹਰੇ ਪਤਾ ਨਹੀਂ ਹਾਥੀ ਆਇਆ, ਉਹਦੇ ਵਿੱਚ ਵੱਜਿਆ, ਠਾਹ ਕਰਦਾ ਪਹਿਲਾਂ, ਫੇਰ ਟੈਂਕਰ ਫਟਿਆ।
ਕਿਨ ਹਾਥੀ 'ਚ ਵੱਜਾ ਨਾ?
ਹਾਥੀ 'ਚ, ਛੋਟੇ ਹਾਥੀ 'ਚ ਉਹ ਟੈਂਕਰ।
ਛੋਟੇ ਹਾਥੀ 'ਚ।
ਲਾਈਵ ਕਰਦੀ ਫੇਸਬੁੱਕ ਤੇ ਪਹਿਲਾਂ ਕਿ ਟੀਵੀ ਤੋਂ ਬਾਅਦ ਹੀ ਕਰੀਏ?
ਤੇ ਦੁਕਾਨ ਦੀ ਤਲਵੰਡੀ ਦੇ ਸੀ ਇੱਥੇ, ਉਹ ਵੀ ਸੜ ਗਏ ਸਾਰੇ। ਉਹ ਚੱਕੀ ਸੀਗੀ, ਘਰ ਉਹ ਪਿੱਛੇ ਆ।
ਉਹ ਘਰ ਤੱਕ ਉਹ ਦੇਖੋ ਟੈਂਕੀਆਂ, ਟੈਂਕੀਆਂ ਦਾ ਹਾਲ ਦੇਖੋ, ਟੈਂਕੀ ਟੈਂਕੀ ਟੈਂਕੀ।
ਬੰਦਾ ਨੂੰ ਬਚਾਓ, ਬੰਦੇ ਨੂੰ ਖਤ ਹੋ ਜਾਏਗਾ, तो माफ हो जाएगा, तो ਬੰਦਾ ਨੂੰ ਬਚਾਓ ਬੰਦਾ।
ਲੋਕਾਂ ਨੇ ਗੱਲ ਕੀਤੀ, ਕਹਿੰਦੇ ਇੱਧਰ ਜਿਹੜੇ ਲੈ ਕੇ।